ਹਾਂਜੀ ਬਾਬਿਓ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਅੱਜ ਨਾ ਜੀ ਆਪਾਂ ਆਪਣੇ ਖੇਤ ਗੇੜਾ ਮਾਰਨ ਆਏ ਸੀਗੇ। ਅੱਜ ਮੀਂਹ ਬਹੁਤ ਜ਼ਿਆਦਾ ਪੈ ਗਿਆ ਸੀ ਆਪਣੇ। ਆਪਣੀ ਜੀਰੀ 'ਚ ਤਾਂ ਇੰਨਾ ਹੈ ਨਹੀਂ ਗਾ, ਵੈਸੇ ਆਪਣੇ ਘਰਾਂ ਕਨੀ ਜ਼ਿਆਦਾ ਸੀਗਾ। ਦੇਖੋ, ਇੱਧਰ ਤਾਂ ਥੋੜਾ ਹੀ ਆਇਆ। ਆ ਦੇਖੋ, ਆਹ ਆਪਣਾ ਜਿਹੜਾ ਬਾਅਦ ਚ ਅੱਧਾ ਕਿੱਲਾ ਲਾਇਆ ਸੀ ਇਹਨੇ ਬਈ, ਅਜੇ ਨਿਸਰੀ ਨਹੀਂ ਹੈਗੀ, ਇਹ ਟਾਈਮ ਲਊਗੀ। ਇੱਧਰ ਆਪਾਂ ਗੇੜਾ ਮਾਰਨ ਆਏ ਸੀਗੇ, ਠੇਕੇ ਦਾ ਵਾਹਣ ਹੈਗਾ ਇਹ। ਦੇਖ, ਆਹ ਦੇਖੋ, ਇਹ ਟਾਈਮ ਲਊਗੀ ਨਿਸਰਨ ਨੂੰ। ਦੂਜੀ ਦਾ ਆਪਣੀ 60, ਆ ਦੇਖੋ, ਆਹ ਆਪਣੀ 60% ਨਿਸਰਿਆ ਜੀ। ਦੇਖੋ ਬੱਲੇ, ਅੱਗੇ ਦਿਖਾਉਣਾ ਤੁਹਾਨੂੰ। ਜੀਰੀ ਤਾਂ ਆਪਣੀ ਹੁਣ ਵਧੀਆ ਹੋ ਰਹੀ ਹੈਗੀ। ਇਹ ਆਪਣੇ ਠੇਕੇ ਵਾਲੇ ਵਾਹਣ ਨੇ ਅਜੇ ਘੱਟ ਕੱਢੀਆਂ ਨੇਗੀਆਂ, ਉਹ ਘੱਟ ਨਿਸਰੀ ਹੈਗੀ। ਆਪਣਾ ਆਪਦਾ ਘਰ ਵਾਲਾ ਵਾਹਣ ਨਿਸਰਿਆ ਹੈਗਾ। ਆਹ ਦੇਖੋ, ਜਿਵੇਂ ਆਹ ਕਿਆਰਾ ਫੁੱਲ ਨਿਸਰ ਰਿਹਾ, ਇਹ 60% ਨਿਸਰ ਰਿਹਾ ਹੈਗਾ ਇਹ। ਦੇਖ ਸਕਦੇ ਹੋ ਤੁਸੀਂ, ਹੁਣ ਤਾਂ ਵਧੀਆ ਹੋ ਰਿਹਾ ਆਪਣਾ। ਇੱਧਰਲਾ ਟੱਬਰ ਵੀ ਆ ਦੇਖੋ, ਇੱਧਰਲਾ ਵੀ ਫੁੱਲ ਨਿਸਰ ਰਿਹਾ ਹੈਗਾ। ਆਹ ਉਰੇ ਚਿੱਬੜ ਦੀ ਵੇਲ ਹੋ ਰਹੀ ਸੀ। ਆਪਣੀ ਤਾਂ ਹੁਣ ਭਿੰਡੀਆਂ ਵੀ ਲੱਗਣ ਲੱਗ ਗਈਆਂ ਤੇ ਆਪਾਂ ਦੋ ਤਿੰਨ ਵਾਰ ਤੋੜ ਕੇ ਲੈ ਗਏ। ਚੱਲ ਪਈ ਹੁਣ ਤਾਂ ਬਾਕੀ ਮੀਂਹ ਨਾਲ। ਆਹ ਦੇਖੋ, ਆਪਣੀ ਜੀਰੀ ਹੁਣ ਫੁੱਲ ਨਿਸਰ ਗਈ ਸਾਰੀ। 10 ਦਿਨਾਂ ਤੱਕ ਸਾਰੀ ਨਿਸਰ ਆਊਗੀ। ਭਿੰਡੀ ਆਪਾਂ ਧੁਰ ਤੱਕ ਲਾਈਆਂ ਹੋਈਆਂ, ਤੁਹਾਨੂੰ ਪਤਾ ਹੀ ਹੈਗਾ। ਆਹ ਦੇਖੋ, ਇੱਕ ਇੱਧਰ ਕਿਆਰਾ ਸੀ, ਇਹ ਵੀ ਨਿਸਰਿਆ। 8 ਜਾਂ 10 ਦਿਨਾਂ ਵਿੱਚ ਸਾਰੀ ਨਿਸਰ ਆਊਗੀ, 100% ਨਿਸਰ ਆਊਗੀ। ਫਿਰ ਆਪਾਂ ਉੱਧਰ ਚਲੇ ਗਏ ਗੇੜਾ ਮਾਰਨ। ਦੇਖੋ ਪਹੀ ਕਿੰਨੀ ਖਰਾਬ ਹੋ ਰਹੀ ਸੀ, ਰਸਤੇ ਮੀਂਹ ਬਹੁਤ ਜ਼ਿਆਦਾ ਆ ਗਿਆ ਅੱਜ। ਉੱਧਰ ਆਪਾਂ ਤੁਹਾਨੂੰ ਆਪਣੀ ਜੀਰੀ ਦਿਖਾਉਣ ਚਲੇ ਗਏ। ਆਹ ਦੇਖੋ, ਆਪਣੀ ਜੀਰੀ ਦਾ 80% ਨਿਸਰ ਰਹੀ ਹੈਗੀ ਇਹ। ਇਹਦਾ 4-5 ਦਿਨਾਂ ਸਾਰੀ ਨਿਸਰ ਆਊਗੀ। ਇਹਦਾ ਵਧੀਆ ਪੂਰੀ ਆਪਣੀ ਇੱਧਰਲੀ ਜੀਰੀ ਤਾਂ ਘਰ ਦੇ ਵਾਹਣ ਵਾਲੀ। ਠੇਕੇ ਵਾਲੀ ਥੋੜੀ ਜਿਹੀ ਹੋਊਗੀ, ਵੈਸੇ ਤਾਂ ਉਹ ਵੀ ਲੋਟ ਹੈਗੀ। ਦੇਖ ਸਕਦੇ ਹੋ ਤੁਸੀਂ। ਇੱਧਰਲਾ ਕਿਆਰੇ 'ਚ ਵੀ ਫੁੱਲ ਉਹ ਨਿਸਰ ਰਹੀ ਹੈਗੀ ਹੁਣ ਤਾਂ। ਇੱਧਰਲਾ ਆਪਣਾ ਘਰ ਦਾ ਵਾਹਣ ਤਾਂ ਵਧੀਆ ਹੈਗਾ, ਆਪਣੇ ਚੌਲੇ ਆ ਗਏ। ਆਹ ਆਪਣੀ ਹਲਦੀ ਆ ਬਈ, ਇਹ 'ਚ ਨਾ ਬਿਮਾਰੀ ਜਿਹੀ ਪੈਣ ਲੱਗ ਗਈ, ਸੁੰਡੀ ਜਿਹੀ, ਪੱਤੇ ਜਿਹੇ ਵੱਢ ਦਿੰਦੀ ਆ ਉੱਤੋਂ। ਆਹ ਦੇਖੋ, ਸਾਰੀ ਹਲਦੀ ਚੇਂਜ ਕਰ ਰੱਖਿਆ ਹੈਗਾ ਇਹਨੇ।
ਆਹ ਦੇਖੋ, ਇੱਧਰ ਹਜੇ ਠੀਕ ਆ, ਉੱਧਰ ਜ਼ਿਆਦਾ ਹੈਗਾ ਆਪਣੇ ਨੂੰ ਵੀ ਪਹਿਲਾਂ ਦਿਖਾਇਆ। ਆਪਾਂ ਤੁਹਾਨੂੰ ਉਹ ਜੀਰੀ ਦਿਖਾਉਣੀ ਆਪਣੀ ਜਿਹੜੀ ਚੂਹਿਆਂ ਨੇ ਹੁਣ ਕਰੀ ਸੀਗੀ। ਆਹ ਦੇਖੋ, ਆਹ ਤਾਂ ਫੁੱਲ ਨਿਸਰ ਰਹੀ ਹੈਗੀ ਆਪਣੀ। ਇੱਧਰ ਆ ਖੰਭੇ ਤੋਂ ਪਰਾਂ ਪਰਾਂ ਉਹ ਖੰਭਾ ਜਿਹੜਾ ਉੱਧਰੋਂ ਹੁੰਦਾ ਆਪਾਂ ਲਾਏ ਨੀ ਸੀ ਡਾਲ, ਉਹ ਘੱਟ ਨਿਸਰੀ ਹੈਗੀ ਹਜੇ। ਆਹ ਦੇਖੋ, ਇਹ ਨਿਸਰੀ ਹੋਣੀ ਹੈਗੀ ਹਜੇ। ਉਧਰੋਂ ਵੀ ਦਿਖਾਉਣਾ ਤੁਹਾਨੂੰ ਵੱਟ ਤੋਂ। ਆਹ ਦੇਖੋ, ਇਹ ਜਮੀ ਨੀ ਨਿਸਰੀ ਹੈਗੀ ਉਹ ਖੰਭੇ ਤੋਂ ਉਰਾਂ ਉਰਾਂ। ਆਹ ਦੇਖ ਸਕਦੇ ਹੋਗੇ। ਉਹ ਉਧਰੋਂ ਖੰਭੇ ਤੋਂ ਅੱਗੇ ਵੀ ਨਿਸਰੀ ਹੈਗੀ, ਨਾ ਉਰਾਂ ਨਿਸਰੀ ਹੈ ਖੰਭੇ ਤੋਂ। ਜਿਹੜੀ ਆਪਣੀ ਉੱਥੇ ਵੱਟ ਆ, ਉੱਥੇ ਤੱਕ ਨਿਸਰੀ ਨਹੀਂ ਹੈਗੀ ਇਹ। ਆਹ ਆਪਣੇ ਚੌਲੇ ਆ ਗਏ, ਮੀਂਹ ਨੇ ਬਈ ਪਤਾ ਨੀ ਕੀ ਕਰਤਾ ਇਹਨਾਂ ਨੂੰ। ਚੌਲੇ ਤਾਂ ਲੱਗਦੇ ਨੇ, ਹੋਰ ਹੀ ਜੇ ਹੋ ਗਏ। ਆਹ ਦੇਖੋ, ਕੱਲ੍ਹ ਨੂੰ ਆਪਾਂ ਤੋੜ ਕੇ ਲਿਆਵਾਂਗੇ ਚੌਲੇ। ਮੀਂਹ ਨੇ ਉਹ ਕਰਤਾ, ਬਾਕੀ ਮੀਂਹ ਵੀ ਬਹੁਤ ਜ਼ਿਆਦਾ ਆ ਬਈ ਆਪਣੇ ਪਿੰਡ। ਆਪਣੇ ਬਹੁਤ ਨੁਕਸਾਨ ਹੋਇਆ ਗਾ ਆਪਣੇ ਪਿੰਡ 'ਚ ਤਾਂ ਬਈ, ਬਹੁਤ ਜ਼ਿਆਦਾ ਮੀਂਹ ਸੀਗਾ। ਕਮੈਂਟ ਕਰਕੇ ਦੱਸੋ ਕਿੱਥੇ ਕਿੱਥੇ ਨੁਕਸਾਨ ਹੋਇਆ। ਬਾਬੇ, ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਜੇ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।